ਠੇਕੇਦਾਰੀ ਪ੍ਰਥਾ ਤੋਂ ਬਾਹਰ ਕੱਢ ਕੰਟਰੈਕਟ ਬੇਸ ਤੇ ਕੀਤਾ ਗਿਆ ਹੈ ਜਿਸ ਦੇ ਚਲਦੇ ਇਹਨਾਂ ਮੁਲਾਜ਼ਮਾਂ ਵੱਲੋਂ ਸੂਬਾ ਸਰਕਾਰ ਦਾ ਧੰਨਵਾਦ ਕੀਤਾ ਗਿਆ ਇਸ ਸੰਬੰਧੀ ਜਦ ਮੁਲਾਜ਼ਮਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਸਾਡੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਸੀ ਕਿ ਸਾਨੂੰ ਠੇਕੇਦਾਰੀ ਪ੍ਰਥਾ ਤੋਂ ਬਾਹਰ ਕੱਢ ਕੰਟਰੈਕਟ ਬੇਸ ਤੇ ਕੀਤਾ ਜਾਵੇ ਤਾਂ ਜੋ ਉਹਨਾਂ ਦਾ ਰੈਗੂਲਰ ਹੋਣ ਦਾ ਰਸਤਾ ਖੁੱਲ ਸਕੇ ਜਿਸ ਦੇ ਚਲਦੇ ਅੱਜ ਸੂਬਾ ਸਰਕਾਰ ਵੱਲੋਂ ਸਾਨੂੰ ਕੰਟਰੈਕਟ ਬੇਸ ਤੇ ਕਾਰਜ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਹਨ ਜਿਸ ਲਈ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਦੂਜੇ ਪਾਸੇ ਜਦ ਇਸ ਸੰਬੰਧੀ ਨਿਯੁਕਤੀ ਪੱਤਰ ਦੇਣ ਪਹੁੰਚੇ ਕੈਬਨਿਟ ਮੰਤਰੀ 라ਜਨ ਕਟਾਰੋਚਾ ਖਨਾਲਗਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਸਫਾਈ ਸੇਵਕਾਂ ਦੀ ਪਿਛਲੇ ਲੰਬੇ ਸਮੇਂ ਤੋਂ ਮੰਗ ਚੱਲਦੀ ਆ ਰਹੀ ਸੀ ਕਿ ਇਹਨਾਂ ਨੂੰ ਠੇਕੇਦਾਰੀ ਪ੍ਰਥਾ ਤੋਂ ਬਾਹਰ ਕੱਢ ਕੰਟਰੈਕਟ ਬੇਸ ਤੇ ਕੀਤਾ ਜਾਵੇ ਤਾਂ ਜੋ ਇਹਨਾਂ ਮੁਲਾਜ਼ਮਾਂ ਦਾ ਰੈਗੂਲਰ ਹੋਣ ਦਾ ਰਸਤਾ ਖੁੱਲ ਸਕੇ ਜਿਸ ਦੇ ਚਲਦੇ ਸੂਬਾ ਸਰਕਾਰ ਵੱਲੋਂ ਇਹਨਾਂ ਦੀ ਮੰਗ ਮੰਨਦੇ ਹੋਏ ਇਹਨਾਂ ਮੁਲਾਜ਼ਮਾਂ ਨੂੰ ਕੰਟਰੈਕਟ ਬੇਸ ਤੇ ਕਾ ਨਿਯੁਕਤੀ ਪੱਤਰ ਦਿੱਤੇ ਗਏ ਹਨ ਪਾਰਤ ਨੈੱਟ ਨਿਊਜ਼ ਸਵਾਲਾ ਆਪ ਦਾ ਤੋਂ ਰਾਜੇਸ਼ ਪਰਦਵਾਸ ਦੀ ਖਾਸ ਰਿਪੋਰਟ ਮੈਂ ਇਹੀ ਕਹਿਣਾ ਚਾਹੁੰਦਾ ਪੰਜਾਬ ਸਰਕਾਰ ਦਾ ਸਾਡ ਨੂੰ ਤੋਹਫਾ ਦਿੱਤਾ ਗਿਆ ਇਹ ਜਿੰਨਾ ਵੀ ਕੰਮ ਹੋਇਆ ਸਾਡੀ ਅਖਲ ਬਾਤ ਦੀ ਮਜ਼ਦੂਰ ਯੂਨੀਅਨ ਸਾਡੇ ਪ੍ਰਧਾਨ ਕਟੋ ਪ੍ਰਧਾਨ ਜੀ ਬੱਬੀ ਜੀ ਦਿਨੇਸ਼ ਜੀ ਸਾਡੇ ਦਰੋਗਾ ਇੰਸਪੈਕਟਰ ਜੀ ਸਾਡੇ ਬਹੁਤ ਹੀ ਸ਼ਰਮਣ ਪਿਆਰੇ ਨੇਤਾ ਲਾਲ ਚੰਦ ਕੜੂ ਚੱਕ ਜੀ ਉਹਨਾਂ ਦੀ ਮਿਹਨਤ ਸੜਕਾਂ ਸਾਨੂੰ ਅੱਜ ਪੋਇੰਟਮੈਂਟ ਲੈਟਰ ਮੈਨੇ ਜਾ ਰਹੇ ਨੇ ਪੂਰੇ ਇਹੀ ਜਿੰਨੇ ਵੀ ਮਲਾਜਣ ਮਿਲ ਜਾ ਰਹੇ ਨੇ ਪੂਰੇ ਪੰਜਾਬ ਦੇ ਵਿੱਚ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਸਾਡੇ ਲਈ ਸਾਡੇ ਪਰਿਵਾਰਾਂ ਲਈ ਇਹ ਸਰਕਾਰ ਨੇ ਸੋਚਿਆ ਅਸੀਂ ਵੀ ਤੋਂਵਾ ਦਾ ਕਰਦੇ ਆ ਵੀ ਮੇਰੇ ਸਾਡੇ ਜਿੰਨੇ ਵੀ ਕਰਮਚਾਰੀ ਹਨਗੇ ਇਮਾਨਦਾਰੀ ਨਾਲ ਕੰਮ ਕਰਨਗੇ ਇੱਥੇ ਤੱਕ ਪਹੁੰਚਣ ਲਈ ਸਾਡੇ ਚੰਦਨ ਗਰੇਵਾਲ ਜੀ ਜਿਹੜੇ ਸਫਾਈ ਯੋਗ ਦੇ ਚੇਅਰਮੈਨ ਨੇ ਉਹਨਾਂ ਦਾ ਯੋਗਦਾਨ ਵੀ ਹੈਗਾ ਤੇ ਜੇ ਮੇਅਰ ਸਾਹਿਬ ਹੋਗੇ ਸਾਡੇ ਇਹਨਾਂ ਸਾਰਿਆਂ ਦੇ ਸਦਕਾ ਹੀ ਨਾਲ ਸਾਡੇ ਜਿਹੜੇ ਅਫਸਰ ਨੇ ਉਹਨਾਂ ਨੇ ਸਾਡੇ ਨਾਲੇ ਮੋੜੇ ਨਾ ਮੋੜਾ ਲਾ ਕੇ ਚੱਲ ਕੇ ਤੇ ਅੱਜ ਸਾਨੂੰ ਗਵਰਨਮੈਂਟ ਨੇ ਮਿਲਿਆ ਜਾ ਰਹੇ ਨੇ ਮੈਂ ਬਹੁਤ ਹੀ ਖੁਸ਼ ਨਸੀਬਾ ਸੀ ਉਹਨੇ ਇੱਕ ਬੇਨਤੀ ਹੋ ਏ ਆ ਵੀ ਪੰਜਾਬ ਸਰਕਾਰ ਜਿੰਦਾ ਸਾਨੂੰ ਅੱਜ ਡੀਸੀ ਰੇਟ ਤੇ ਕਰ ਰਹੀ ਆ ਸਾਡੀ ਬੇਨਤੀ ਆ ਕਿ ਸਾਨੂੰ ਜਲਦ ਜਲਦ ਪੱਕਾ ਵੀ ਕੀਤਾ ਜਾ ਸਕੇ ਤਾਂ ਆਜਵੇਂ ਆਪਣੇ ਪਰਿਵਾਰ ਦਾ ਗੁਜ਼ਾਰਾ ਵਧੀਆ ਕਰ ਸਕੀਏ ਅੱਜ ਪਠਾਨਕੋਟ ਦੇ ਵਿੱਚ ਮਲਾਇਮਾਂ ਦੇ ਕਾਫੀ ਖੁਸ਼ੀ ਦੀ ਲਹਿਰ ਆ ਔਰ ਲਹਿਰ ਇਸ ਕਰਕੇ ਵੀ ਜਿਹੜੀ ਸਾਡੇ ਫੇਕਦਾਰੀ ਜਿਹੜੀ ਪਰਸਾ ਬੰਦ ਹੋਈ ਆ ਮਲਾਇਓ ਕੰਟਰੈਕਟਰ ਦੇ ਕੀਤੇ ਆ ਮੈਂ ਆਪਣੇ ਵੱਲੋਂ ਆਪਣੇ ਸਮਾਜ ਵੱਲੋਂ ਆਪਣੇ ਮਲਾਇਮਾ ਵੱਲੋਂ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਬਾਲਮੀਕ ਸਮਾਜ ਨੂੰ ਇੱਕ ਅੱਛਾ ਤਰੀਕਾ ਜੀਣ ਦਾ ਦਿੱਤਾ ਵਾ ਔਰ ਮੈਂ ਆਪਣੇ ਮੇਰ ਸਾਹਿਬ ਦਾ ਕਮਿਸ਼ਨ ਸਾਹਿਬ ਦਾ ਗੁਰਮੇਜ ਉਹਨਾਂ ਦਾ ਮંત્રી ਸਾਹਿਬ ਦਾ ਭੂਤੀ ਸ਼ਰਮਾ ਜੀ ਦਾ ਬਹੁਤ ਬਹੁਤ ਥੈਂਕਸ ਕਰਨਾ ਜਿਨ੍ਹਾਂ ਨੇ ਸਾਡਾ ਸੰਯੋਗ ਕੀਤਾ ਔਰ ਸਾਡੇ ਸਮਾਜ ਦੇ ਤੋਂ ਠੇਕਦਾਰੀ ਪ੍ਰਥਾ ਬੰਦ ਕੀਤੀ ਹੈ। ਕੰਟਰੈਕਟ ਬੇਸ ਤੋਂ ਪੱਕੇ ਘਰ ਬਸਤੇ ਵੀ ਕੋਈ ਹੋਣਾ ਨਹੀਂ। ਹਾਂ ਪ੍ਰਪੋਜ਼ਲ ਇਹ ਹੈ ਵੀ ਜਿੰਨਾ ਚਿਰ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿੰਨਾ ਚਿਰ ਜਿਹੜੀ ਠੇਕਦਾਰੀ ਲੇਵਲ ਇਹ ਪੱਕੇ ਨਹੀਂ ਹੋ ਸਕਦੇ। ਇਸ ਕਰਕੇ ਸਾਡੀ ਮੰਗ ਹੀ ਇਹ ਹੋਈ ਵੀ ਪਹਿਲੇ ਆਪਾਂ ਕੰਟਰੈਕਟਰ ਦੇ ਹੋਈਏ ਫਿਰ ਹੀ ਪੱਕੇ ਹੋਈਏ। ਮੈਂ ਪੰਜਾਬ ਸਰਕਾਰਗੇ ਬੇਨਤੀ ਕਰਨਾ ਚਾਹਨਾ ਪੀ 27 ਤੋਂ ਪਹਿਲੇ ਪਹਿਲੇ ਪੂਰੇ ਪੰਜਾਬ ਦੇ ਅੰਦਰ ਪੂਰੇ ਪੰਜਾਬ ਦੇ ਅੰਦਰ ਜਿਹੜੇ ਤੁਸੀਂ ਕੰਟੈਕਟਰ ਦੇ ਕੀਤੇ ਆ ਇਹਨਾਂ ਨੂੰ ਪੱਕੇ ਕਰਨ ਦੀ ਮੈਂ ਬੇਨਤੀ ਕਰਨਾ ਤਾਂ ਜੋ ਇਹ ਜਿਹੜਾ ਗਰੀਬ ਤਬਕਾਵਾ ਵਿਚਾਰਾ ਆਪਣੀ ਫੈਮਿਲੀ ਦਾ ਚੰਗੇ ਤਰੀਕੇ ਨਾਲ ਪਾਲਣ ਪੋਸ਼ਣ ਕਰਨ ਔਰ ਆਪਣੇ ਮੈਂ ਬੇਨਤੀ ਇਹ ਵੀ ਕਰਾਂਗਾ ਆਪਣੇ ਮਲਾਇਮਾਂਗੇ ਪੂਰੇ ਪੰਜਾਬ ਦੇ ਵੀ ਆਪਣੀ ਜਿਹੜੀ ਡਿਊਟੀ ਪੂਰੀ ਇਮਾਨਦਾਰੀ ਨਾਲ ਸਾਨੂੰ ਕਰਨੀ ਚਾਹੀਦੀ ਆ ਤਾਂ ਜੋ ਜਿਹੜਾ ਸ਼ਹਿਰ ਹਰ ਇੱਕ ਦਾ ਸ਼ਹਿਰ ਦਾ ਸੁਪਨਾ ਵੀ ਆਪਾਂ ਗ੍ਰੀਨ ਸ਼ਹਿਰ ਬਣਾਈਏ ਮੈਂ ਸਮਝਦਾ ਵੀ ਅੱਜ ਬੜਾ ਭਾਗਾ ਭਰਾ ਦੇਣਾ ਖਾਸ ਕਰਕੇ ਉਹਨਾਂ ਪਰਿਵਾਰਾਂ ਲਈ ਜਿਹੜੇ ਲੰਬੇ ਸਮੇਂ ਤੋਂ ਕਾਰਪੋਰੇਸ਼ਨ ਪਠਾਨਕੋਟ ਦੇ ਅੰਦਰ ਕੰਮ ਕਰ ਰਹੇ ਸਨ ਪਰ ਬਿਲਕੁਲ ਔਰ ਸੋਸਿੰਜ ਸੀਗੇ ਸੋ ਅੱਜ ਦਾ ਮਤਲਬ ਜਿਹੜਾ ਇਹ ਫੰਕਸ਼ਨ ਹੈ ਇਹ ਬੜਾ ਇਤਿਹਾਸਕ ਹੈ ਕਿ ਪੰਜਾਬ ਸਰਕਾਰ ਨੇ 439 ਸਾਡੇ ਪਠਾਨਕੋਟ ਦੇ ਵੱਖ-ਵੱਖ ਵਾਰਡਾਂ ਦੇ ਵੱਖ-ਵੱਖ ਇਲਾਕਿਆਂ ਤੋਂ ਜਿਹੜੇ ਕੰਮ ਕਰਦੇ ਵਰਕਰ ਨੇ ਜਿਨ੍ਹਾਂ ਦੇ ਵਿੱਚ ਲਗਭਗ ਪੋਨੇ 400 ਤਕਰੀਬ 22 ਸੇਵਕ ਨੇ ਤੇ 65 70 ਜਿਹੜੇ ਆ ਉਹ ਜਿਹੜੇ ਸੀਵਰ ਮੈਨ ਨੇ ਸੋ ਟੋਟਲ 439 ਵਿਅਕਤੀ ਜਿਹੜੇ ਆ ਉਹ ਅੱਜ ਆਊਟ ਸੋਰਸਿੰਗ ਤੋਂ ਕੱਢ ਗਏ ਅੱਜ ਉਹ ਕੰਟਰੈਕਟ ਦੇ ਵਿੱਚ ਜਿਹੜੇ ਆ ਉਹ ਸਰਕਾਰ ਨੇ ਲੈ ਲਿਆ ਸੋ ਅੱਜ ਉਹਨਾਂ ਨੂੰ ਇੱਥੇ ਰਿਲੀਤੀ ਪੱਤਰ ਦਿੱਤੇ ਗਏ ਆ ਸੋ ਮੇਰੀਆਂ ਦਿਲੋ ਮਵਾਰਖਾ ਨੇੜਾ ਪਰਿਵਾਰਾਂ ਲਈ ਇਹ ਉਸ ਪੌੜੀ ਤੇ ਚੜ ਗਿਆ ਜਿਹੜੇ ਆਨ ਵਾਲੇ ਸਮੇਂ ਚ ਦਿਨਾਂ ਦੇ ਪੱਕੇ ਹੁੰਦੀਆਂ ਵੀ ਜਿਹੜੀਆਂ ਨੇ ਉਹ ਅ ਮਤਲਬ ਮੈਂ ਸਮਝਦਾ ਵੀ ਭੂਖ ਨੇ ਸੋ ਹੁਣ ਇਹਨਾਂ ਦਾ ਬਕਾਇਦਾ ਜਿਹੜਾ ਯੂਪੀਐਫ ਕੱਟਿਆ ਜਾਂਦਾ ਪੀਐਫ ਕੱਟਿਆ ਜਾਂਦਾ ਜਾਂ ਜੋ ਵੀ ਸਰਕਾਰ ਦੇ ਵੱਲੋਂ ਜਿਹੜੀ ਸਰਕਾਰ ਦੀ ਲਾਇਬਿਲਟੀ ਆ ਹੁਣੇ ਠੇਕੇਦਾਰੀ ਸਿਸਟਮ 'ਚ ਨਹੀਂ ਬਲਕਿ ਹੁਣ ਸਰਕਾਰ ਦੇ ਘੇਰੇ 'ਚ ਆ ਗਿਆ ਸੋ ਇਹਦੇ ਨਾਲ ਪਠਾਨਕੋਟ ਦੇ ਅੰਦਰ ਜਿਹੜਾ ਸਫਾਈ ਦਾ ਕੰਮ ਹੈ ਜਾਂ ਸੀਵਰ ਦਾ ਜੋ ਕੰਮ ਹੈ ਮੈਂ ਸਮਝਦਾ ਵੀ ਉਹਨੂੰ ਵੀ ਬੜਾ ਵੱਡਾ ਬੂਸਟ ਮਿਲੇਗਾ ਸੋ ਸਾਬ ਨੂੰ ਅੱਜ ਬਹੁਤ ਬਹੁਤ ਮੁਬਾਰਕਾਂ ਔਰ ਇਸ ਇਤਿਹਾਸਿਕ ਪਲ ਦੇ ਉੱਤੇ ਮੈਂ ਇਹੀ ਗੱਲ ਕਵਾਂਗਾ ਕਿ ਅਸੀਂ ਬਿਨਾ ਕਿਸੇ ਪੱਕੇ ਪਾਸ ਤੋਂ ਆਪਣੇ ਜ਼ਿਲ੍ਹੇ ਨੂੰ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਸੋ ਜਿੱਥੇ ਇਹਦਾ ਪਰਿਵਾਰਾਂ ਨੂੰ ਮੁਬਾਰਕਾਂ ਦੇਣਾ ਵਿਅਕਤੀਆਂ ਨੂੰ ਮੁਬਾਰਕਾਂ ਉਹਦੇ ਨਾਲ ਦੇ ਨਾਲ ਕਾਰਪੋਰੇਸ਼ਨ ਦੇ ਜਿਹੜੇ ਸਵਸਥ ਅਧਿਕਾਰੀ ਸਭਾ ਨੇ ਮੇਰੇ ਨਾਲ ਸਾਡੇ ਆਈਐਸ ਅਫਸਰ ਕਮੇਸ਼ਰ ਪਠਾਨਕੋਟ ਕਾਰਪੋਰੇਸ਼ਨ ਰਾਮਕਰ ਜੀ ਔਰ ਬਹੁਤੀ ਸ਼ਰਮਾ ਜੀ ਜਿਹੜੇ ਸਾਡੇ ਹਲਕਾ ਇੰਚਾਰਜ ਨੇ ਔਰ ਸਾਡੇ ਕਾਰਪੋਰੇਸ਼ਨ ਦੇ ਮੇਅਰ ਔਰ ਜਿੰਨੇ ਵੀ ਤੇ ਕੌਂਸਲਰ ਜਾਇਏ ਆ ਉਹਨਾਂ ਦਾ ਵੀ ਸਭ ਨੂੰ ਮੁਬਾਰਕਾਂ ਸੋ ਮੈਂ ਸਮਝਦਾ ਵੀ ਅੱਜ ਬੜਾ ਇਤਿਹਾਸਕ ਦਿਨ ਆ ਸੋ ਲਗਾਤਾਰ ਰੋਜ਼ਗਾਰ ਦੇ ਸਵਾਲ ਦਿੱਤੇ ਜਿਹੜਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਰੋਜ਼ ਤੁਸੀਂ ਦੇਖਦੇ ਹੋ ਵਕ ਵਕ ਵਿਭਾਗਾਂ ਦੇ ਅੰਦਰ ਨਜ਼ੁਕੀ ਪੱਤਰ ਮਿਲ ਰਹੇ ਆ ਲੋਕਾਂ ਨੂੰ ਔਰ ਇਹ ਰੋਜ਼ਗਾਰ ਜਿਹੜਾ ਮਿਲ ਰਿਹਾ ਹੈ ਬਿਨਾਂ ਕਿਸੇ ਸਪਾਰਸ ਤੋਂ ਬਿਨਾਂ ਪੈਸੇ ਤੋਂ ਮਿਲ ਰਿਹਾ ਮੈਨੂੰ ਲੱਗਦਾ ਵੀ ਇੱਕ ਨਵੀਂ ਉਮੀਦ ਪੰਜਾਬ ਦੇ ਲੋਕਾਂ ਦੇ ਅੰਦਰ ਜਾਗੀ ਹੈ ਸੁਮਾਨਤਲ ਮੁੱਖ ਮੰਤਰੀ ਲਗਾਤਾਰ ਪੰਜਾਬ ਨੂੰ ਬੁਲੰਦੀਆਂ ਤੇ ਲੈ ਆਉਣ ਦੇ ਲਈ ਕੰਮ ਕਰਦੇ ਆ ਤੇ ਅੱਜ ਦੇ ਜਿੰਨੇ ਵੀ ਪਰਿਵਾਰਾਂ ਨੂੰ ਜਿੰਨੇ ਵੀ ਵਿਅਕਤੀਆਂ ਨੂੰ ਕੰਟਰੈਕਟ ਦੇ ਵਿੱਚ ਲਿਆ ਕੇ ਜਿਹੜਾ ਉਹਨਾਂ ਨੂੰ ਜੁਤੀ ਪੱਤਰ ਮਿਲਿਆ ਇਹਨਾਂ ਸਾਹਿਬ ਨੂੰ